ਕੋਈ ਕਬਰਾਂ ਨੂੰ ਪੂਜੀ ਜਾ ਰਿਹਾ ਹੈ। ਮੈਂ ਕੋਈ ਸ਼ਬਦ ਆਪਣੇ ਕੋਲ ਨਹੀਂ। ਗੁਰਸਿੱਖੋ, ਖੇਦ ਹੁੰਦਾ ਹੈ ਕਿ ਸਿਰ ਤੇ ਦਸਤਾ ਪੱਗ ਬੰਨੀ ਹੁੰਦੀ ਏ ਤੇ ਵੀਰਵਾਰ ਨੂੰ ਲਾਈਨ 'ਚ ਲੱਗਾ ਹੁੰਦਾ ਪੀਰ ਦੇ ਉੱਤੇ ਤੇਲ ਚਾੜਨ ਵਾਸਤੇ। ਇਹ ਕੂੜ ਕਿਰਿਆ ਹੈ, ਸ਼ਰਧਾ ਨਹੀਂ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੈ ਲਟਕਾਇਓ। ਕੋਈ ਪੱਥਰ ਨੂੰ ਪੂਜ ਰਿਹਾ ਹੈ, ਕੋਈ ਸ਼ਿਵਲਿੰਗ ਗਲੇ 'ਚ ਪਾਈ ਬੈਠਾ ਹੈ। ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ, ਕੋਈ ਇਹ ਕਹਿ ਰਿਹਾ ਵੀ ਦੱਖਣ ਵਾਲੇ ਪਾਸੇ ਹਰੀ ਕਾ ਮੰਦਰ ਜਗਨਨਾਥਪੁਰੀ। ਕਾਹੂ ਪਿਛਾਂ ਕੋ ਸੀਸ ਨਵਾਇਓ, ਕੋਈ ਪੱਛਮ ਵਾਲੇ ਪਾਸੇ ਸੀਸ ਝੁਕਾ ਰਿਹਾ ਹੈ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੈ ਲਟਕਾਇਓ, ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ, ਕਾਹੂ ਪਿਛਾਂ ਕੋ ਸੀਸ ਨਵਾਇਓ। ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਗੁਰੂ ਗੋਬਿੰਦ ਸਿੰਘ ਸ਼ਰਧਾ ਨਹੀਂ? ਕਹਿਣ ਲੱਗੇ ਨਹੀਂ, ਕੂਰ ਕਿਰਿਆ ਉਰਜੋ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਜਿਹਨੂੰ